ਕੀ ਰਾਜਵੀਰ ਜਵੰਦਾ ਦੀ ਪਤਨੀ ਨੂੰ ਮਿਲ ਗਈ ਹੈ ਸਰਕਾਰੀ ਨੌਕਰੀ? ਦੋਸਤੋ, ਜਦੋਂ ਰਾਜਵੀਰ ਜਵੰਦਾ ਦਾ ਭੋਗ ਸੀ ਤਾਂ ਉਸ ਸਮੇਂ ਇੱਕ ਵੱਡੇ ਲੀਡਰ ਨੇ ਇਹ ਕਿਹਾ ਸੀ ਕਿ ਅਸੀਂ ਸਰਕਾਰ ਅੱਗੇ ਇਹ ਗੁਜ਼ਾਰਿਸ਼ ਕਰਾਂਗੇ ਕਿ ਰਾਜਵੀਰ ਜਵੰਦੇ ਦੇ ਘਰਵਾਲੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਜੋ ਉਹ ਆਪਣੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਪਾਲ ਸਕੇ, ਕਿਉਂਕਿ ਰਾਜਵੀਰ ਜਵੰਦਾ ਦੇ ਜਾਣ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਇਕੱਲਿਆਂ ਉਸ ਦੀ ਮਾਤਾ, ਉਸ ਦੀ ਪਤਨੀ ਤੇ ਉਸ ਦੇ ਬੱਚੇ ਹੀ ਰਹਿ ਗਏ ਸਨ। ਇਸ ਕਰਕੇ ਉਸ ਲੀਡਰ ਨੇ ਕਿਹਾ ਸੀ ਕਿ ਅਸੀਂ ਸਰਕਾਰ ਅੱਗੇ ਇਹ ਮਿੰਨਤ ਕਰਾਂਗੇ ਕਿ ਇਸ ਦੇ ਘਰਵਾਲੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਰਾਜਵੀਰ ਜਵੰਦਾ ਦਾ ਪਿਤਾ ਵੀ ਇਸ ਦੁਨੀਆ ਵਿੱਚ ਨਹੀਂ, ਇਸ ਕਰਕੇ ਉਹਨਾਂ ਦੇ ਘਰੇ ਸਿਰਫ ਔਰਤਾਂ ਹੀ ਰਹਿ ਗਈਆਂ। ਜਿਸ ਦਿਨ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਸੀ, ਉਸ ਦਿਨ ਭਗਵੰਤ ਮਾਨ ਨੇ ਇਹ ਐਲਾਨ ਕਰ ਦਿੱਤਾ ਸੀ ਕਿ ਪੋਨੇ ਪਿੰਡ ਵਿੱਚ ਰਾਜਵੀਰ ਜਵੰਦਾ ਦੇ ਨਾਮ ਤੇ ਇੱਕ ਸਟੇਡੀਅਮ ਬਣੇਗਾ ਤੇ ਉੱਥੇ ਉਹਨਾਂ ਦਾ ਇੱਕ ਬੁੱਤ ਵੀ ਲੱਗੇਗਾ। ਇਸ ਗੱਲ ਨੂੰ ਉਹਨਾਂ ਨੇ ਅੰਤਿਮ ਸੰਸਕਾਰ ਵਾਲੇ ਦਿਨ ਮਨਜ਼ੂਰੀ ਦੇ ਦਿੱਤੀ ਸੀ। ਭਗਵੰਤ ਮਾਨ ਤੋਂ ਇਲਾਵਾ ਹੋਰ ਵੱਡੇ ਵੱਡੇ ਲੀਡਰਾਂ ਨੇ ਵੀ ਰਾਜਵੀਰ ਜਵੰਦਾ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਉੱਥੇ ਆਪਾਂ ਦੇਖਿਆ ਸੀ ਕਿ ਵੱਡੇ ਵੱਡੇ ਕਲਾਕਾਰ ਜੋ ਕਿ ਰਾਜਵੀਰ ਜਵੰਦਾ ਦੇ ਸਾਥੀ ਸਨ, ਜਿਵੇਂ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਹਰਭਜਨ ਮਾਨ, ਆਰਨੇਤ, ਬੱਬੂ ਮਾਨ, ਅਰਜਨ ਢਿੱਲੋਂ, ਇੰਦਰਜੀਤ ਨਿੱਕੂ ਅਤੇ ਰੇਸ਼ਮ ਅਨਮੋਲ ਵਰਗੇ ਵੀ ਉੱਥੇ ਆਪਣੀ ਦੋਸਤੀ ਦਾ ਫਰਜ਼ ਅਦਾ ਕਰਨ ਪਹੁੰਚੇ ਤੇ ਉਹਨਾਂ ਨੇ ਵੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਜਦੋਂ ਰਾਜਵੀਰ ਜਵੰਦਾ ਹਸਪਤਾਲ 'ਚ ਸੀ ਤਾਂ ਉੱਥੇ ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ 7 ਦਿਨ ਉਹਨਾਂ ਦੇ ਕੋਲ ਹੀ ਹਸਪਤਾਲ ਦੇ ਵਿੱਚ ਰਹੇ ਤੇ ਗੁਰਪ੍ਰੀਤ ਘੁੱਗੀ ਨੇ ਵੀ ਰਾਜਵੀਰ ਜਵੰਦਾ ਦੇ ਭੋਗ ਉੱਪਰ ਆਖਿਆ ਸੀ ਕਿ ਮੈਂ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦਾ ਕਿ ਮੈਂ ਇਸ ਪੰਜਾਬੀ ਇੰਡਸਟਰੀ ਦਾ ਹਿੱਸਾ ਹਾਂ, ਜਿੱਥੇ ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲ ਦੁੱਖ ਸਾਂਝਾ ਕਰਦੇ ਨੇ। ਤੇ ਉੱਥੇ ਹੀ ਰਾਜਵੀਰ ਜਵੰਦਾ ਦੇ ਭੋਗ ਵਿੱਚ ਇੱਕ ਲੀਡਰ ਨੇ ਕਿਹਾ ਸੀ ਕਿ ਰਾਜਵੀਰ ਜਵੰਦਾ ਦੇ ਘਰਵਾਲੀ ਨੂੰ ਸਰਕਾਰੀ ਨੌਕਰੀ ਦੇਵਾਂਗੇ, ਤੇ ਹੁਣ ਸੋਸ਼ਲ ਮੀਡੀਆ ਉੱਪਰ ਇਹ ਗੱਲਾਂ ਉੱਠ ਰਹੀਆਂ ਨੇ ਕਿ ਰਾਜਵੀਰ ਜਵੰਦਾ ਦੇ ਘਰਵਾਲੀ ਨੂੰ ਸਰਕਾਰੀ ਨੌਕਰੀ ਮਿਲ ਗਈ ਏ। ਤੇ ਦੋਸਤੋ, ਹਾਲੇ ਤੱਕ ਸਿਰਫ ਇਹ ਅਫਵਾਹਾਂ ਹੀ ਨੇ, ਕਿਉਂਕਿ ਹਾਲੇ ਤੱਕ ਇੰਨੀ ਜਲਦੀ ਸਰਕਾਰੀ ਨੌਕਰੀ ਨਹੀਂ ਮਿਲਦੀ ਤੇ ਨਾ ਹੀ ਹਾਲੇ ਭਗਵੰਤ ਮਾਨ ਨੇ ਕੋਈ ਐਲਾਨ ਕੀਤਾ ਹੈ ਕਿ ਉਹਨਾਂ ਦੇ ਘਰਵਾਲੀ ਨੂੰ ਸਰਕਾਰੀ ਨੌਕਰੀ ਮਿਲੇਗੀ। ਤੇ ਭਗਵੰਤ ਮਾਨ ਨੇ ਇਹ ਐਲਾਨ ਜ਼ਰੂਰ ਕੀਤਾ ਸੀ ਕਿ ਰਾਜਵੀਰ ਜਵੰਦੇ ਦੇ ਨਾਮ ਉੱਪਰ ਪਿੰਡ ਵਿੱਚ ਇੱਕ ਸਟੇਡੀਅਮ ਬਣੇਗਾ ਤੇ ਉਹਨਾਂ ਦਾ ਬੁੱਤ ਵੀ ਲੱਗੇਗਾ, ਕਿਉਂਕਿ ਹਾਲੇ ਰਾਜਵੀਰ ਜਵੰਦੇ ਨੂੰ ਇਸ ਦੁਨੀਆ ਤੋਂ ਗਏ ਨੂੰ ਥੋੜਾ ਟਾਈਮ ਹੀ ਹੋਇਆ, ਪਰ ਇੰਨੀ ਜਲਦੀ ਹਾਲੇ ਤੱਕ ਕਿਸੇ ਨੂੰ ਵੀ ਸਰਕਾਰੀ ਨੌਕਰੀ ਨਹੀਂ ਮਿਲਦੀ। ਰਾਜਵੀਰ ਜਵੰਦਾ ਦੇ ਜਾਣ ਤੋਂ ਬਾਅਦ ਪੰਜਾਬ ਦੇ ਸਾਰੇ ਲੋਕਾਂ ਨੇ ਉਹਨਾਂ ਦਾ ਦੁੱਖ ਉਹਨਾਂ ਦੇ ਪਰਿਵਾਰ ਨਾਲ ਸਾਂਝਾ ਕੀਤਾ ਤੇ ਉਹਨਾਂ ਦਾ ਦੁੱਖ ਵੰਡਾਇਆ। ਰਾਜਵੀਰ ਜਵੰਦਾ ਦੇ ਜਾਣ ਤੋਂ ਬਾਅਦ ਬਹੁਤ ਸਾਰੇ ਸਿੰਗਰਾਂ ਨੇ ਦੀਵਾਲੀ ਨਹੀਂ ਮਨਾਈ, ਕਿਉਂਕਿ ਉਹ ਰਾਜਵੀਰ ਜਵੰਦੇ ਨੂੰ ਬਹੁਤ ਪਿਆਰ ਕਰਦੇ ਸਨ, ਉਸ ਦੇ ਚੰਗੇ ਦੋਸਤ ਸਨ, ਭਰਾਵਾਂ ਨਾਲੋਂ ਉਸ ਨੂੰ ਵੱਧ ਸਮਝਦੇ ਸਨ। ਭਗਵੰਤ ਮਾਨ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਅਸੀਂ ਇਸ ਵਾਰ ਦੀਵਾਲੀ ਕਿਵੇਂ ਮਨਾਈਏ, ਸਾਡਾ ਪੰਜਾਬ ਦਾ ਹੀਰਾ ਸਾਥੋਂ ਉਹ ਪਰਮਾਤਮਾ ਖੋਹ ਕੇ ਲੈ ਗਿਆ। ਕੰਵਰ ਗਰੇਵਾਲ, ਬੱਬੂ ਮਾਨ, ਇਹਨਾਂ ਨੇ ਤਾਂ ਪੋਸਟਾਂ ਪਾ ਕੇ ਵੀ ਇਹ ਕਿਹਾ ਸੀ ਕਿ ਇਸ ਵਾਰ ਤਾਂ ਕਾਲੀ ਦੀਵਾਲੀ ਆ, ਸਾਡਾ ਭਰਾ ਸਾਡੇ ਤੋਂ ਵਿਛੜ ਗਿਆ, ਇਸ ਵਾਰ ਅਸੀਂ ਦੀਵਾਲੀ ਕਿਵੇਂ ਮਨਾਈਏ।